ਸਾਰੇ ਇੰਟੈਲੀਜੈਂਸੀ ਨੂੰ, ਸਾਰੇ ਪੰਜਾਬ ਨੂੰ ਇਹ ਕਾਲ ਦਿੱਤੀ ਸੀ ਵੀ ਅਸੀਂ ਜੈਤੋ ਬਲਾਕ ਵੱਲੋਂ ਜਿਹੜੇ ਪਿੰਡਾਂ ਦੀਆਂ ਚੋਣਾਂ ਰੱਦ ਹੋਈਆਂ, ਰੇਲਵੇ ਲਾਈਨ ਰੋਕਣ ਦਾ, ਸਟੇਸ਼ਨ ਤੇ ਸ਼ਾਂਤਮਈ ਬੈਠਣ ਦਾ ਪ੍ਰੋਗਰਾਮ ਸੀਗਾ।
ਹੂੰ ਓਕੇ।
ਜੈਤੋ ਦੀ ਪੁਲਿਸ ਨੇ, ਫਰੀਦਕੋਟ ਦੀ ਪੁਲਿਸ ਨੇ, ਕੋਟਕਪੂਰਾ ਦੀ ਪੁਲਿਸ ਨੇ ਇੱਥੋਂ ਦੇ ਐਮਐਲਏ ਦੇ ਕਹਿਣ ਤੇ ਸਾਡੇ ਨਾਲ ਬਹੁਤ ਜ਼ਿਆਦਾ ਜਿਹੜਾ ਧੱਕਾ ਕੀਤਾ ਹੈਗਾ।
ਹੂੰ ਹਾਂਜੀ।
ਮਤਲਬ ਇੱਥੋਂ ਦੇ ਤਹਿਸੀਲਦਾਰ ਨੇ ਤਾਂ ਹੱਦ ਪਾਰ ਕਰ ਦਿੱਤੀ ਵੀ ਸਾਡੀਆਂ ਔਰਤਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਬਦਤਮੀਜ਼ੀ ਤੱਕ, ਮਤਲਬ ਉੱਤਰ ਆਏ। ਤੁਸੀਂ ਸਾਰੀ ਕਵਰਿੰਗ ਕੀਤੀ ਹੈਗੀ, ਕੋਈ ਝੂਠ ਨਹੀਂ ਹੈ।
ਬਿਲਕੁਲ ਬਿਲਕੁਲ। ਕੁਝ ਵਿਅਕਤੀ ਵੱਲੋਂ ਮਤਲਬ ਕਿ ਜਿਹੜਾ ਹੈ ਸੂਏ 'ਚ ਵੀ ਛਾਲਾਂ ਮਾਰੀਆਂ ਗਈਆਂ।
ਛਾਲਾਂ ਬਾਈ ਅਸੀਂ ਕਰੀਏ ਕੀ?
ਹੂੰ
ਇੱਥੋਂ ਸਾਨੂੰ ਧਰਨੇ ਤੋਂ ਇਹ ਉਠਾਉਣ ਨੂੰ ਫਿਰਦੇ ਆ, ਸਾਨੂੰ ਰੇਲਵੇ ਲਾਈਨ ਤੋਂ ਇਹ ਨਹੀਂ ਜਾਣ ਦਿੰਦੇ, ਇਨਸਾਫ ਇਹ ਨਹੀਂ ਦਿੰਦੇ, ਫਿਰ ਬਾਈ ਛਾਲਾਂ ਹੀ ਮਾਰਾਂਗੇ।
ਹੂੰ
ਸਾਡੇ ਕੁਝ ਵਿਅਕਤੀ ਜਿਹੜੇ ਫੱਟੜ ਵੀ ਹੋ ਗਏ ਆ, ਡੁੱਬ ਗਏ ਸੀਗੇ, ਮੱਥੇ ਪਾਟ ਗਏ ਹੈਗੇ ਆ,
ਹਾਂਜੀ।
ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਹੈਗਾ।
ਜੀ।
ਪਰ ਅਸੀਂ ਇਹ ਇੱਥੋਂ ਦੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਅਸੀਂ ਪਹਿਲੇ ਦਿਨ ਜਿੱਦੇ ਬੈਠੇ ਸੀ, ਢਾਹ ਕੇ ਬੈਠੇ ਸੀ, ਅਸੀਂ ਉਦੋਂ ਘਰੇ ਜਾਵਾਂਗੇ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ।
ਹੁਣ ਕੋਈ ਲੱਗਦਾ ਵੀ ਇਨਸਾਫ ਮਿਲ ਰਿਹਾ ਤੁਹਾਨੂੰ?
ਦੇਖੋ, ਇੱਥੋਂ ਦਾ ਜਿਹੜਾ ਪ੍ਰਸ਼ਾ- ਪ- ਸਿਵਲ ਪ੍ਰਸ਼ਾਸਨ ਆ, ਉਹ ਕਿਸੇ ਤਰੀਕੇ ਦਾ ਜਿਹੜਾ ਕੋਆਪਰੇਟ ਨਹੀਂ ਕਰ ਰਿਹਾ, ਉਹਦੇ ਅਧਿਕਾਰ ਖੇਤਰ ਚ ਆਉਂਦਾ।
ਕੀ ਧਰਨਾ ਜਿਹੜਾ ਹੈਗਾ ਲਗਾਤਾਰ ਜਾਰੀ ਰਹੇਗਾ?
ਇਹ ਲਗਾਤਾਰ ਚੱਲੂਗਾ ਜੀ। ਜਦੋਂ ਇਹ ਇਦਾਂ ਨਹੀਂ ਕਰਨਗੇ ਫਿਰ ਠੀਕ ਆ ਭਾਈ, ਅਸੀਂ ਆਪਦਾ ਪ੍ਰੋਟੈਸਟ ਹੋਰ ਵੀ ਤਿੱਖਾ ਕਿਸੇ ਹੋਰ ਤਰੀਕੇ ਨਾਲ ਕਰਾਂਗੇ ਇਹਨੂੰ।
ਠੀਕ ਹੈ ਸਰ, thank you.
ਧੰਨਵਾਦ ਜੀ, Thank you.
ਬਸ ਕਰੋ।
ਗੌਰਵ ਜੀ, ਇੱਕ ਛੋਟੀ ਹੋਰ ਚੀਜ਼ ਦੱਸੋ, ਜਿਹੜੇ ਬੰਦੇ ਨੇ ਸੂਏ ਦੇ ਵਿੱਚ ਛਾਲਾਂ ਮਾਰੀਆਂ ਸੀਗੀਆਂ, ਕੀ ਉਹ ਠੀਕ ਠਾਕ ਆ? ਕੋਈ ਉਹਨਾਂ ਨੂੰ ਕੋਈ ਅਹ, ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਦੇਖੋ ਜੀ, ਇੱਥੋਂ ਦੇ ਪ੍ਰਸ਼ਾਸਨ ਨੂੰ ਕੋਈ ਫਰਕ ਨਹੀਂ ਪਿਆ।
ਜੀ।
ਬਾਕੋ ਸਾਥੀ ਸਾਡੇ ਜਿਹੜੇ ਗੰਭੀਰ ਜ਼ਖਮੀ ਹੋ ਗਏ ਆ, ਇੱਥੇ ਐਂਬੂਲੈਂਸ ਤੁਹਾਡੇ ਸਾਹਮਣੇ ਆਈ ਆ, ਉਹਨਾਂ ਨੂੰ ਲੈ ਕੇ ਗਏ ਹੈਗੇ ਆ, ਮਤਲਬ ਅਹ, ਫਰੀਦਕੋਟ ਰੈਫਰ ਕਰਤਾ ਹੈਗਾ।
ਹਾਂਜੀ। ਜੀ ਬਿਲਕੁਲ ਆਈ ਹੈ। ਹੂੰ ਜੀ।
ਤੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਸਾਡਾ ਮਸਲਾ ਹੱਲ ਕਰ ਦਿਓ।
ਠੀਕ ਹੈ।
ਬਿਲਕੁਲ।
ਅਸੀਂ ਕੋਈ ਨਜਾਇਜ਼ ਮੰਗ ਨਹੀਂ।
ਪੁਲ ਪੁਲ ਪੁਲਿਸ ਨੇ ਬੰਦੇ ਵੀ ਅਰੈਸਟ ਕੀਤੇ ਤੁਹਾਡੇ?
ਅਸ- ਬੰਦੇ ਦੇ ਬੰਦੇ ਅਰੈਸਟ ਕੀਤੇ ਆ ਜੀ।
ਜੀ।
ਜਿਹੜੇ ਬੰਦੇ ਅਰੈਸਟ ਕੀਤੇ ਸੀ ਬਿਨਾਂ ਸ਼ਰਤ ਆ ਬੈਠੇ ਆ, ਲਿਆਂਦੇ ਆ। ਮੈਂ ਉਹਨਾਂ ਨੂੰ, ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਬਾਈਟ ਲਓ।
ਕਿੰਨੇ ਕਿੰਨੇ ਬੰਦੇ ਨੇ ਛਾਲਾਂ ਮਾਰੀਆਂ ਸੀਗੀਆਂ ਗੌਰਵ ਜੀ?
ਅਹ ਸਾਡੇ ਕੋਲ ਕਾਫੀ ਸਾਥੀਆਂ ਨੇ ਜਿਹੜੀਆਂ ਛਾਲਾਂ ਮਾਰਤੀਆਂ ਸੀ, ਔਰਤਾਂ ਵੀ ਮਾਰਨ ਲੱਗੀਆਂ ਸੀ। ਅਸੀਂ ਹੁਣ ਵੀ ਸੂਏ ਤੇ ਬੈਠੇ ਸੀ, ਛਾਲਾਂ ਹੀ ਮਾਰਾਂਗੇ
ਅੱਛਾ।
ਹੂੰ
ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਜੇ ਐਮਐਲਏ ਦੀ ਗੁੰਡਾਗਰਦੀ ਇੰਨੀ ਵੱਧ ਚੁੱਕੀ ਹੈ, ਜੇ ਐਮਐਲਏ ਦੇ ਕਹਿਣ ਤੇ ਸਾਰਾ ਕੁਝ ਗਲਤੀ ਹੋਣਾ, ਤੇ ਫਿਰ ਆਪਾਂ ਇੱਥੇ ਇਸ ਇਸ ਸਮਾਜ ਦੇ ਅੰਦਰ, ਇਸ ਜੈਤੋ ਅੰਦਰ ਰਹਿਣ ਦਾ ਆਪਣਾ ਕੋਈ ਰਹਿ ਹੀ ਨਹੀਂ ਗਿਆ।
ਠੀਕ ਹੈ ਸਰ।
ਹਾਂਜੀ, ਧੰਨਵਾਦ।
ਠੀਕ ਠੀਕ ਹੈ ਗੌਰਵ ਜੀ।
ਸਾਰੇ ਸਾਥੀਆਂ ਨੂੰ ਬੇਨਤੀ ਹੈ।